ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਅਸੀਂ ਲੰਘੇ ਸੀਗੇ, ਸ਼ਹਿਰ ਦਾ ਨਾਂ ਹੈਗਾ ਬਿੰਡਾਲੀਆ, ਡੇਟਨ ਸ਼ਹਿਰ ਦੇ ਜਮਾਂ ਨਾਲ ਆ ਇਹ। ਤੇ ਇੱਥੇ ਹੈਗਾ ਜੀ ਏਅਰਪੋਰਟ, ਤੇ ਆਹ ਏਅਰਪੋਰਟ ਦੇ ਏਰੀਏ 'ਚ ਬਣੇ ਹੋਏ ਨੇ ਜਿਹੜੇ ਵੇਅਰਹਾਊਸ, ਐਮਾਜ਼ੋਨ, ਫੈਡਐਕਸ, HDL, ਕੁਝ ਹੋਰ ਵੀ ਨੇ ਸ਼ਾਇਦ। ਤੇ ਉਹ ਦਿਖਾਉਂਦੇ ਆ ਤੁਹਾਨੂੰ ਬਾਹਰੋਂ ਕੀ ਹਿਸਾਬ ਕਿਤਾਬ। ਉਹ ਦੇਖੋ ਸਾਹਮਣੇ ਤੁਸੀਂ ਜਿਹੜੇ ਗੇਟ ਦਿਖਦੇ ਨੇ ਆਪਾਂ ਨੂੰ, ਹਨਾ, ਉੱਥੇ ਟਰੱਕ ਲੱਗ ਜਾਂਦੇ ਨੇ ਤੇ ਸਿੱਧਾ ਜਿਹੜਾ ਪਾਰਸਲ ਆ ਉਹ ਟਰੱਕ ਦੇ ਵਿੱਚ ਲੋਡ ਹੁੰਦਾ, ਜਿਹੜੇ ਮਤਲਬ ਅੰਦਰ ਪਟੇ ਲੱਗੇ ਹੋਏ ਨੇ। ਇੱਥੇ ਲਗਭਗ ਇਸ ਏਰੀਏ 'ਚ ਘੱਟੋ ਘੱਟ 25-30 ਹਜ਼ਾਰ ਬੰਦਾ ਕੰਮ ਕਰਦਾ ਹੋਊਗਾ। ਤੁਸੀਂ ਐਂ ਦੇਖੋ, ਥੋੜ੍ਹੇ ਜਿਹੇ ਟਾਈਮ ਵਿੱਚ ਔਨਲਾਈਨ ਜਿਹੜਾ ਸਿਸਟਮ ਆ, ਔਨਲਾਈਨ ਸ਼ਾਪਿੰਗ ਆ ਜਿਹੜੀ, ਕਿੰਨੀ ਵੱਧ ਗਈ ਹੈ ਨਾ। ਤੇ ਉਹ ਦੇਖੋ ਕਿਵੇਂ ਖੜ੍ਹੇ ਨੇ ਟਰੱਕ, ਤੇ ਕਾਫੀ ਵੱਡੇ ਵੱਡੇ ਬਿਜ਼ਨਸ ਨੇ ਇਹ, ਕਈ ਕਈ ਕਿੱਲਿਆਂ 'ਚ ਸ਼ੈੱਡ ਪਏ ਹੋਏ ਨੇ। ਆਹ ਦੇਖੋ ਖੜ੍ਹੇ ਨੇ ਕੰਟੇਨਰ, ਆ ਘਰ ਆ ਗਏ ਵਿੱਚ ਦੀ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਜਾ ਕੇ। ਤੇ ਇਹ ਸਾਰਾ ਏਅਰਪੋਰਟ ਦਾ ਏਰੀਆ। ਇੱਥੇ ਜਾਣੀ ਏਅਰਪੋਰਟ ਵੀ ਆਪਣੇ ਵਾਲਾ ਕੰਮ ਨਹੀਂ ਹੈਗਾ। ਜਿਵੇਂ ਆਪਣੇ ਹੁਣ ਦਿੱਲੀ ਏਅਰਪੋਰਟ ਤਾਂ ਬਹੁਤ ਵੱਡੀਆਂ ਤਾਰਾਂ, ਬਹੁਤ ਸਿਕਿਉਰਿਟੀ ਦਾ ਪ੍ਰਬੰਧ ਆ, ਇੱਥੇ ਕੋਈ ਇੰਨਾ ਨਹੀਂ ਹੁੰਦਾ। ਉਹ ਸਾਹਮਣੇ ਰਡਾਰ ਜ਼ਰੂਰ ਆ ਇੱਕ, ਤੇ ਵੈਸੇ ਕੋਈ ਤਾਰਾਂ ਤੂਰਾਂ ਨਹੀਂ ਲਾਈਆਂ ਹੋਈਆਂ। ਇਹ ਹਾਲਾਂਕਿ ਇੰਟਰਨੈਸ਼ਨਲ ਏਅਰਪੋਰਟ ਆ। ਬਾਹਰੋਂ ਜਿਹੜੇ ਪਾਰਸਲ ਆਉਂਦੇ ਆ, ਕਾਰਗੋ ਪਲੇਨ ਇੱਥੇ ਲੈ ਕੇ ਆਉਂਦੇ ਆ, ਫਿਰ ਉਹਨਾਂ ਨੂੰ ਛਾਂਟ ਕੇ ਕਿੱਥੋਂ ਕਿੱਥੋਂ ਦੇ ਨੇ ਉੱਥੇ ਭੇਜੇ ਜਾਂਦੇ ਆ, ਉਦੋਂ ਗਾਹਾਂ ਫਿਰ ਡਿਲੀਵਰੀ ਹੁੰਦੀ ਆ ਉਹਨਾਂ ਦੀ। ਤੇ ਇੱਥੇ ਤੁਹਾਨੂੰ ਇੱਕ ਅੱਧਾ ਜਹਾਜ਼ ਵੀ ਖੜ੍ਹਾ ਦਿਖਾ ਦਾਂਗੇ। ਇੰਟਰਨੈਸ਼ਨਲ ਏਅਰਪੋਰਟ ਦਾ ਹਿਸਾਬ ਕਿਤਾਬ ਆ ਇਹ ਜਾਣੀ। ਇੱਥੇ ਇੱਕ ਸਾਡੇ ਘਰ ਤੋਂ 2 ਕੁ ਮੀਲ ਹਟਵਾਂ ਪ੍ਰਾਈਵੇਟ ਏਅਰਪੋਰਟ ਕਹਿੰਦੇ ਆ ਉਹਨੂੰ। ਉੱਥੇ ਛੋਟੇ ਜਿਵੇਂ ਪ੍ਰਾਈਵੇਟ ਪਲੇਨ ਨੇ ਲੋਕਾਂ ਕੋਲੇ ਇੱਥੇ, ਜਾਂ ਕੋਈ ਟ੍ਰੇਨਿੰਗ ਹੁੰਦੀ ਆ ਜਿਵੇਂ ਜਿਹੜੇ ਪ੍ਰਾਈਵੇਟ ਪਾਇਲਟ ਨੇ। ਉਹ ਸਾਹਮਣੇ ਖੜ੍ਹਾ ਜਹਾਜ਼ ਇੱਕ ਛੋਟਾ ਜਿਹਾ ਦਿਖਦਾ, ਦੂਰੋਂ ਛੋਟਾ ਜਿਹਾ ਦਿਖਦਾ। ਤੇ ਜਿਹੜੇ ਪ੍ਰਾਈਵੇਟ ਇੱਥੇ ਲੋਕਾਂ ਕੋਲੇ ਹੈਗੇ ਨੇ ਜਹਾਜ਼, ਉਹ ਆਪਦੇ ਪ੍ਰਾਈਵੇਟ ਟ੍ਰੇਨਿੰਗ ਵਗੈਰਾ ਕਰਦੇ ਆ, ਉਹਦੇ ਵਾਸਤੇ ਵਰਤਿਆ ਜਾਂਦਾ। ਉਹ ਦੇਖਣ ਨੂੰ ਲੱਗਦਾ ਹੀ ਨਹੀਂ ਏਅਰਪੋਰਟ, ਐਨ ਆਲੇ ਦੁਆਲੇ ਉਹਦੇ ਫਸਲਾਂ ਬੀਜੀਆਂ ਹੁੰਦੀਆਂ ਨੇ, ਕੋਈ ਤਾਰ ਨਹੀਂ, ਕੁਛ ਨਹੀਂ। ਤੇ ਬਾਕੀ ਕੋਈ ਬਹੁਤਾ ਜ਼ਿਆਦਾ ਸ਼ਰਾਰਤੀ ਅਨਸਰ ਵੀ ਨਹੀਂ ਹੈਗੇ, ਕਿਉਂ ਆਪੋ ਆਪਣੇ ਕੰਮਾਂ 'ਚੋਂ ਇਹਨਾਂ ਨੂੰ ਵਿਹਲ ਨਹੀਂ ਹੈਗੀ। ਤੇ ਉਹ ਸਾਹਮਣੇ ਆ ਗਿਆ ਪਾਣੀ ਵਾਲੀ ਟੈਂਕੀ।
ਤੇ ਇਹਨੂੰ ਕਹਿੰਦੇ ਨੇ ਵਾਟਰ ਟਾਵਰ। ਇਹ ਸਾਰੀ ਲੋਹੇ ਦੀ ਬਣੀ ਵੀ ਆ। ਤੁਸੀਂ ਐਂ ਦੇਖੋ, ਵਿੱਚ ਹੀ ਇਹਦੇ ਮੋਟਰਾਂ ਲੱਗੀਆਂ ਹੋਈਆਂ ਨੇ, ਉਹ ਦੇਖੋ ਹਨਾ। ਤੇ ਐਂ ਥੱਲੇ ਤੋਂ ਤਾਹਾਂ ਤੱਕ ਪਾਣੀ ਦੀ ਭਰੀ ਵੀ ਆ ਇਹ। ਆਪਣੇ ਟੈਂਕੀਆਂ ਹੋਰ ਹਿਸਾਬ ਦੀਆਂ ਹੁੰਦੀਆਂ ਨੇ ਹਨਾ, ਇੱਥੇ ਹਿਸਾਬ ਕਿਤਾਬ ਵੱਖਰੇ ਨੇ। ਉਹ ਵੀ ਸਾਹਮਣੇ ਇੱਕ ਬੇਅਰ ਹਾਊਸ ਆ। ਆਹ ਪਹਿਲੀ ਬੱਸ ਦੇਖੀ ਆ ਮੈਂ ਅਮਰੀਕਾ ਦੇ ਵਿੱਚ ਆ ਕੇ, ਉਹ ਵੀ ਏਅਰਪੋਰਟ ਦੇ ਏਰੀਏ 'ਚ। ਇਹ ਹੋ ਸਕਦਾ ਜਿਹੜੇ ਬੇਅਰ ਹਾਊਸ ਦੇ ਮੁਲਾਜ਼ਮ ਨੇ ਉਹਨਾਂ ਨੂੰ ਇੱਧਰ ਉੱਧਰ ਲੈ ਕੇ ਜਾਂਦੀ ਹੋਵੇ, ਪਰ ਹੁਣ ਤੱਕ ਮੈਂ ਬੱਸ ਨਹੀਂ ਦੇਖੀ ਸੀ ਸਾਡੇ ਏਰੀਏ 'ਚ। ਆਹ ਇੱਥੇ ਘਰ ਦਿੱਤੇ ਹੋਏ ਨੇ ਇਹਨਾਂ ਨੂੰ ਰਹਿਣ ਵਾਸਤੇ, ਮੁਲਾਜ਼ਮਾਂ ਵਾਸਤੇ। ਇਹ ਵੀ ਕੋਈ ਵੇਅਰ ਹਾਊਸ ਹੀ ਆ। ਵੇਅਰ ਹਾਊਸ ਜਿੱਥੇ ਮਤਲਬ ਹੁਣ ਪੰਜਾਬੀ ਜਿਹੜੇ ਇੱਥੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ, ਜਿਹੜੇ ਕੋਈ ਮਾਤੜ ਸਾਡੇ ਵਰਗੇ ਇੰਡੀਆ 'ਚੋਂ ਆਏ ਨੇ ਅਜੇ ਉਹਨਾਂ ਨੂੰ ਨਹੀਂ ਪਤਾ ਵੇਅਰ ਹਾਊਸ, ਜਿੱਥੇ ਮਤਲਬ ਸਮਾਨ ਆਉਂਦਾ ਐਮਾਜ਼ੋਨ, ਫੈਡਐਕਸ, ਅਤੇ ਉਹ ਸਮਾਨ ਨੂੰ ਫਿਰ ਉੱਥੋਂ ਛਾਂਟਦੇ ਨੇ, ਅੱਡੋ ਅੱਡ ਪੈਕ ਕਰਦੇ ਨੇ। ਕੋਈ ਔਨਲਾਈਨ ਸ਼ੋਪਿੰਗ ਹੁੰਦੀ ਹੈ ਕਿਸੇ ਦੀ, ਉਹ ਸਾਰੀਆਂ ਗੱਲਾਂ ਬਾਤਾਂ। ਵਿੱਚ ਹੀ ਘਰ ਨੇ, ਵਿੱਚ ਹੀ ਬਿਜ਼ਨਸ ਆ, ਅਤੇ ਇਹੋ ਜਿਹਾ ਹਿਸਾਬ ਕਿਤਾਬ ਆ ਇੱਥੇ। ਐਂ ਨਹੀਂ ਹੈਗਾ ਵੀ ਜਿਵੇਂ ਇੰਡਸਟਰੀ ਏਰੀਆ ਦਾ ਉੱਥੇ ਕੋਈ ਘਰ ਹੀ ਨਹੀਂ ਹੋਣਾ ਜਾਂ ਸ਼ੋਰ ਸ਼ਰਾਬਾ ਬਹੁਤ ਹੋਊਗਾ ਵੀ ਮੁੜ ਕੇ ਅਗਲਾ ਲਵੇ ਘਰ ਨਹੀਂ ਲੈ ਸਕਦਾ, ਇਹੋ ਜਿਹਾ ਕੁਛ ਨਹੀਂ। ਐਨ ਖੁੱਲ੍ਹੀ ਡੁੱਲੀ ਧਰਤੀ ਪਈ ਆ ਅਤੇ ਘਰ ਲਗਭਗ ਸਾਰੇ ਕਿਤੇ ਹੀ ਨੇ। ਕਿਤੇ ਪੰਜ ਸੱਤ ਘਰ ਬਣੇ ਹੋਏ ਨੇ, ਕਿਤੇ ਬਣੇ ਹੋਏ ਨੇ, ਬਸ ਇਹੋ ਜਿਹਾ ਹਿਸਾਬ ਕਿਤਾਬ ਆ। ਪਿੰਡ ਵੀ ਛੋਟੇ ਹੀ ਨੇ, ਆਬਾਦੀ ਨਹੀਂ ਬਹੁਤੀ ਹੈਗੀ। ਇਹੋ ਜਿਹਾ ਹਿਸਾਬ ਕਿਤਾਬ ਆ। ਠੀਕ ਆ ਜੀ, ਧੰਨਵਾਦ।